ਪਠਾਨਕੋਟ ਵਿਖੇ ਚਾਰ ਮਰਲਾ ਕੁਆਰਟਰ 'ਚ ਜੈ ਬਾਬਾ ਲੱਖਦਾਤਾ ਛਿੰਝ ਮੇਲਾ ਕਮੇਟੀ ਦੇ ਵੱਲੋਂ ਦੂਸਰਾ ਵਾਰਸ਼ਿਕ ਛਿੰਝ ਮੇਲਾ ਜਿਹੜਾ ਹੈ, ਦੂਸਰਾ ਸਾਲਾਨਾ ਛਿੰਝ ਮੇਲਾ ਆਯੋਜਿਤ ਕੀਤਾ ਗਿਆ ਤੇ ਜਿਸ ਦੇ ਵਿੱਚ ਮੁੱਖ ਮਹਿਮਾਨਾਂ ਦੇ ਵਜੋਂ ਐਕਸ ਐਮਐਲਏ ਅਮਿਤ ਵਿਜ, ਪੰਨਾ ਲਾਲ ਭਾਟੀਆ, ਅਭਿਅਮ ਸ਼ਰਮਾ, ਡਿਸਟ੍ਰਿਕਟ ਪ੍ਰੈਜ਼ੀਡੈਂਟ ਯੂਥ ਕਾਂਗਰਸ ਆਸ਼ੀਸ਼ ਵਿਜ ਜਿਹੜੇ ਨੇ ਉਹ ਪਹੁੰਚੇ ਤੇ ਉਹਨਾਂ ਦੇ ਵੱਲੋਂ ਵੀ ਇਸ ਉਪਰਾਲੇ ਦੀ ਜਿਹੜੀ ਹੈ ਕਾਫੀ ਜ਼ਿਆਦਾ ਸ਼ਲਾਘਾ ਕੀਤੀ ਗਈ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ, ਸੁਸ਼ੀਲ ਸੈਣੀ ਤੇ ਰਜਤ ਜਿਹੜੇ ਪਾਰਸ਼ਦ ਨੇ ਉਹ ਵੀ ਇੱਥੇ ਦੇਖਣ ਨੂੰ ਮਿਲੇ, ਜਿਨ੍ਹਾਂ ਦੇ ਵੱਲੋਂ ਕਮੇਟੀ ਦਾ ਦਿਲੋਂ ਧੰਨਵਾਦ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਪਠਾਨਕੋਟ ਦੇ ਵਿੱਚ ਅਜਿਹੇ ਉਪਰਾਲੇ ਜਿਹੜੇ ਨੇ ਨੌਜਵਾਨਾਂ ਦੇ ਲਈ ਹੁੰਦੇ ਰਹਿਣੇ ਚਾਹੀਦੇ ਨੇ ਤਾਂ ਕਿ ਨੌਜਵਾਨ ਜਿਹੜੇ ਨੇ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ ਤੇ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੀਆਂ ਖੇਡਾਂ ਨੂੰ ਜਿਹੜਾ ਹੈ ਉੱਚੇ ਪੱਧਰ ਤੱਕ ਲੈ ਕੇ ਜਾ ਸਕਣ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਛਿੰਝ ਮੇਲੇ ਦੀ ਤਾਂ ਇਸ ਛਿੰਝ ਮੇਲੇ 'ਚ ਪੰਜਾਬ ਹੀ ਨਹੀਂ, ਹਿਮਾਚਲ, ਹਰਿਆਣਾ, ਰਾਜਸਥਾਨ ਦੇ ਪਹਿਲਵਾਨ ਜਿਹੜੇ ਨੇ ਉਹ ਵੀ ਪਹੁੰਚੇ ਨੇ ਤੇ ਕਮੇਟੀ ਦੇ ਤਮਾਮ ਮੈਂਬਰ ਜਿਹੜੇ ਨੇ ਉਸ ਮੌਕੇ ਤੇ ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਆਏ ਹੋਏ ਨੌਜਵਾਨਾਂ ਦਾ ਭਰਵਾਂ ਸਵਾਗਤ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਉਹਨਾਂ ਨੂੰ ਜਿਹੜਾ ਹੈ ਤਾਲੀਆਂ ਦੇ ਸਵਾਗਤ ਦੇ ਨਾਲ ਉਹਨਾਂ ਦਾ ਜਿਹੜਾ ਹੌਸਲਾ ਅਫਜ਼ਾਈ ਹੈ ਉਹ ਕੀਤੀ ਗਈ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਜੇਤੂ ਦੀ ਤਾਂ ਪਠਾਨਕੋਟ ਦੇ ਆਕਾਸ਼ ਨੇ ਜਿਹੜਾ ਹੈ ਉਸਨੇ ਇਸ ਜਿੱਤ ਦਾ ਵੱਡੀ ਮਾਲੀ ਕੁਸ਼ਤੀ ਇਨਾਮ ਜਿਹੜਾ ਹੈ ਉਹ ਜਿੱਤਿਆ ਹੈ ਤੇ ਦੱਸ ਦਈਏ ਮੋਟਰਸਾਈਕਲ ਜਿਹੜਾ ਹੈ ਉਸ ਨੂੰ ਤੋਹਫੇ ਵਜੋਂ ਦਿੱਤਾ ਗਿਆ ਹੈ ਤੇ ਉਸ ਦਾ ਮਾਨ ਸਨਮਾਨ ਕੀਤਾ ਗਿਆ ਹੈ। ਤੇ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਆਏ ਹੋਏ ਮਹਿਮਾਨਾਂ ਦੇ ਨਾਲ ਵੀ ਗੱਲਬਾਤ ਕਰਵਾ ਦਿੰਦੇ ਹਾਂ, ਕਿਸ ਤਰ੍ਹਾਂ ਦਾ ਉਹਨਾਂ ਨੂੰ ਲੱਗ ਰਿਹਾ ਹੈ ਇਸ ਛਿੰਝ ਮੇਲੇ 'ਚ ਪਹੁੰਚ ਕੇ ਤੇ ਕੀ ਸੰਦੇਸ਼ ਜਿਹੜੇ ਨੇ ਉਹ ਬਾਕੀ ਨੌਜਵਾਨਾਂ ਨੂੰ ਦੇਣਾ ਚਾਹੁੰਦੇ ਨੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦਾਸ ਨੂੰ ਸਪੋਰਟਸ ਦਾ, ਖੇਡਾਂ ਦਾ, ਛਿੰਝਾਂ ਦਾ ਬਹੁਤ ਸ਼ੌਂਕ ਹੈ। ਬੜੇ ਉਤਸ਼ਾਹ ਨਾਲ, ਬੜੇ ਚਾਅ ਨਾਲ ਅਸੀਂ ਆਪਣੇ ਹਲਕੇ ਦੇ ਵਿੱਚ ਕਿਸੇ ਤਰੀਕੇ ਦਾ ਵੀ ਖੇਡਾਂ ਨੂੰ ਲੈ ਕੇ ਕੋਈ ਕਾਰਜਕ੍ਰਮ ਹੁੰਦਾ ਸੀ, ਵੱਧ ਚੜ੍ਹ ਕੇ ਉੱਥੇ ਸਾਥ ਦਈਦਾ, ਉੱਥੇ ਪਹੁੰਚੀਦਾ। ਤੇ ਉਦਾਂ ਹੀ ਅੱਜ ਜਿਹੜਾ ਛਿੰਝ ਮੇਲਾ ਇੱਥੇ ਹੋ ਰਿਹਾ, ਮੈਂ ਬੜਾ ਹੀ ਭਾਗਾਂ ਵਾਲਾ ਸਮਝਦਾ ਆਪਣੇ ਪਠਾਨਕੋਟ ਦੀ ਧਰਤੀ ਨੂੰ ਕਿ ਐਸੇ ਯੋਧੇ, ਐਸੇ ਮੁੰਡੇ, ਸੋਹਣੇ ਸੋਹਣੇ ਸਰੀਰ ਵਾਲੇ, 6-6 ਫੁੱਟੇ ਗੱਭਰੂ ਜਿਹੜੇ ਘੁਲ ਰਹੇ ਨੇ ਇਸ ਮਾਲੀ ਦੇ ਵਿੱਚ। ਬੜੀ ਖੁਸ਼ੀ ਵਾਲੀ ਗੱਲ ਆ ਮੈਨੂੰ ਆਪਣੇ ਪਠਾਨਕੋਟ ਲਈ ਕਿ ਛੋਟੀਆਂ ਉਮਰਾਂ ਦੇ ਵੀ ਲੜਕੇ ਆਏ ਨੇ, ਵੱਡੀਆਂ ਉਮਰਾਂ ਦੇ ਵੀ ਆਏ ਨੇ, ਸੋਹਣੀਆਂ ਡਾਈਟਾਂ ਖਾ ਰਹੇ ਆ, ਖੁਰਾਕਾਂ ਚੰਗੀਆਂ ਖਾ ਰਹੇ ਆ, ਸੋਹਣੇ ਸੋਹਣੇ ਸਰੀਰ ਬਣਾ ਰਹੇ ਆ। ਤੇ ਐਸੇ ਜਿਹੜੇ ਉਪਰਾਲੇ ਆ, ਇਹ ਕਮੇਟੀ 'ਚ ਜਿਹੜੇ ਵਿਸ਼ਾਲ ਭਾਜੀ ਨੇ, ਵਿਸ਼ਾਲ ਬਾਲੀ ਜੀ, ਵਿਸ਼ਾਲ ਸ਼ਰਮਾ ਜੀ, ਰੇਨੂ ਭਲਵਾਨ ਜੀ, ਸ਼ੈਲੀ ਠਾਕਰ ਜੀ, ਰਿੰਕੂ ਸੈਣੀ ਜੀ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਐਸੇ ਉਪਰਾਲੇ ਕਰਾਉਂਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਪਠਾਨਕੋਟ ਵਾਸੀਆਂ ਨੂੰ ਕਿ ਐਸੇ ਉਪਰਾਲੇ ਆਪਾਂ ਹੋਰ ਕਰਾਈਏ, ਹੋਰ ਜਾਗਰੂਕ ਕਰੀਏ ਆਪਣੇ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ। ਟੀਵੀਆਂ, ਮੋਬਾਈਲਾਂ, ਫਿਲਮਾਂ ਤੋਂ ਛੱਡ ਕੇ ਇਹ ਚੀਜ਼ਾਂ ਦੀ ਇਸ ਵੇਲੇ ਪਠਾਨਕੋਟ ਨੂੰ ਸਖਤ ਜ਼ਰੂਰਤ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਸਾਡਾ ਬਾਰਡਰ ਹਿਮਾਚਲ ਦੇ ਨਾਲ ਲੱਗਦਾ ਹੈ। ਐਸੇ ਉਪਰਾਲੇ ਹਰ ਗਲੀ 'ਚ, ਹਰ ਵਾਰਡ ਦੇ ਵਿੱਚ ਕਰਾਓ। ਮੈਂ ਅੱਗੇ ਵੀ ਕਿਹਾ, ਤੁਹਾਡਾ ਭਰਾ ਤੁਹਾਨੂੰ ਸਭ ਤੋਂ ਅੱਗੇ ਖੜਿਆ ਮਿਲੂਗਾ। ਬਹੁਤ ਬਹੁਤ ਵਧਾਈ ਹੈ ਸਾਰੀ ਟੀਮ ਨੂੰ।
ਦੂਸਰਾ ਛਿੰਝ ਮੇਲਾ ਜੈ ਬਾਬਾ ਲੱਖਦਾਤਾ ਵੱਲੋਂ, ਆਰਗੇਨਾਈਜੇਸ਼ਨ ਵੱਲੋਂ ਕਰਾਇਆ ਜਾ ਰਿਹਾ ਹੈ। ਮੈਂ ਭਲਵਾਨ ਜੀ ਨੂੰ, ਵਿਸ਼ਾਲ ਸ਼ਰਮਾ ਜੀ ਨੂੰ, ਵਿਸ਼ਾਲ ਬਾਲੀ ਜੀ ਤੇ ਗਣੇਸ਼ ਲੱਕੀ ਜੀ, ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਮੁਬਾਰਕਾਂ ਦਿੰਦਾ। ਔਰ ਦੂਸਰਾ ਛਿੰਝ ਮੇਲਾ ਔਰ ਇਹਦੇ ਵਿੱਚ ਸਪੋਰਟਸ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਯੂਥ ਜਿੰਨਾ ਸਪੋਰਟਸ ਵਿੱਚ ਜਾਂਦਾ ਹੈ ਔਰ ਓਨਾ ਹੀ ਤੰਦਰੁਸਤ ਰਹਿੰਦਾ ਹੈ, ਪੋਜ਼ਿਟਿਵ ਐਨਰਜੀ ਰਹਿੰਦੀ ਹੈ, ਦੇਸ਼ ਵਾਸਤੇ ਵੀ ਅੱਛਾ ਹੈ, ਸਮਾਜ ਵਾਸਤੇ ਵੀ ਅੱਛਾ ਹੈ। ਔਰ ਇਹ ਮੋਟੀਵੇਸ਼ਨ ਦਾ ਇੱਕ ਸਰੋਤ ਨੇ, ਜੋ ਯੂਥ ਇਹਨਾਂ ਨੂੰ ਦੇਖਦਾ ਹੈ, ਉਹਨਾਂ ਨੂੰ ਦੇਖ ਕੇ ਬੱਚੇ ਮੋਟੀਵੇਟ ਹੁੰਦੇ ਨੇ। ਮੈਂ ਇਹਨਾਂ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਨਾ। ਤੇ ਜਿਹੜਾ ਪੰਮਾ ਭਲਵਾਨ ਜੀ ਵੀ ਨੇ ਸਾਡੇ ਇੱਥੋਂ ਆਏ ਦੇ ਨੇ, ਉਹਨਾਂ ਦੇ ਬੇਟੇ ਵੀ ਕੁਸ਼ਤੀ ਕਰ ਰਹੇ ਨੇ। ਤੁਸੀਂ ਜਿਸ ਤਰ੍ਹਾਂ ਦੀਪੂ ਭਲਵਾਨ ਦਾ ਅਖਾੜਾ ਦੇਖੋ ਤੇ ਉਹਨਾਂ ਦੀ ਬੇਟੀ ਨੇ ਵੀ ਸਟੇਟ ਜਿੱਤਿਆ, ਉਹਨਾਂ ਦੇ ਬੇਟੇ ਨੇ ਵੀ ਜਿੱਤਿਆ। ਔਰ ਮੈਂ ਅਕਸਰ ਉਹਨਾਂ ਦੇ ਅਖਾੜੇ ਤੇ ਜਾਂਦਾ, ਪਿਛਲੀ ਵਾਰੀ ਵੀ ਗਿਆ ਸੀ ਤੇ ਪਿਛਲੀ ਵਾਰੀ ਵੀ ਤੁਸੀਂ ਦੇਖੋ ਬੱਚੇ ਆ ਕੇ, ਦੂਰੋਂ ਆ ਕੇ ਉਹਨਾਂ ਨੂੰ ਇਹ ਟ੍ਰੇਨਿੰਗ ਦਿੰਦੇ ਨੇ, ਕੋਚਿੰਗ ਦਿੰਦੇ ਨੇ, ਅੱਛੀ ਜਗ੍ਹਾ ਲਗਾਉਂਦੇ ਨੇ। ਤੇ ਮੈਂ ਬੜਾ ਸ਼ੁਕਰੀਆ ਅਦਾ ਕਰਨਾ ਮੈਂ ਆਪਣੇ ਵਿਸ਼ਾਲ ਬਾਲੀ ਭਰਾ ਦਾ ਤੇ ਵਿਸ਼ਾਲ ਸ਼ਰਮਾ ਜੀ ਇੱਥੇ ਨੇ, ਉਹ ਵੀ ਇੱਥੇ ਨੇ। ਮੈਂ ਉਹਨਾਂ ਦਾ ਵੀ, ਦੋਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਮੇਰੇ ਪਰਿਵਾਰ ਦੀ ਤਰ੍ਹਾਂ ਨੇ ਔਰ ਦੋਨੋਂ ਬ੍ਰਦਰ ਨੇ, ਜਿਸ ਤਰ੍ਹਾਂ ਬਾਕੀ ਕੰਮ ਕਰ ਰਹੇ ਨੇ, ਇਹ ਵੀ ਨਵਾਂ ਮੇਰੇ ਨਾਲ, ਮੇਰੇ ਪਰਿਵਾਰ ਨਾਲ, ਸਾਡੇ ਨਾਲ ਜੁੜੇ ਨੇ। ਤੇ ਮੈਂ ਦੋਨੋਂ ਵੀਰਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਜਿੰਨਾ ਅੱਗੇ ਯੂਥ ਵਾਸਤੇ ਕਰ ਸਕਦੇ ਹੋ, ਵਿਸ਼ਾਲ ਸ਼ਰਮਾ ਜੀ ਨੂੰ, ਵਿਸ਼ਾਲ ਬਾਲੀ ਜੀ ਨੂੰ ਨਾਲ ਸਪੈਸ਼ਲੀ, ਬਾਕੀ ਤੇ ਕਰ ਹੀ ਰਹੇ ਨੇ ਤੇ ਇਹ ਵੀ ਨਾਲ ਜੁੜੇ ਨੇ, ਇਹ ਜਿੰਨਾ ਅੱਗੇ ਜਾਣ ਦੀ ਕੋਸ਼ਿਸ਼ ਕਰਨਗੇ ਸਪੋਰਟਸ ਵਾਸਤੇ, ਸਮਾਜ ਵਾਸਤੇ, ਸਾਡਾ, ਮੇਰੇ ਪਾਰਟੀ ਵੱਲੋਂ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਹਮੇਸ਼ਾ ਦੋਨਾਂ ਭਰਾਵਾਂ ਦਾ ਸਾਥ ਰਹੇਗਾ, ਇਹਨਾਂ ਦੀ ਸਪੋਰਟ ਰਹੇਗੀ। ਬਹੁਤ ਬਹੁਤ ਸ਼ੁਕਰੀਆ ਜੀ। ਨਾਲ ਮੇਰੇ ਨਾਲ ਜਿਹੜੇ ਸੱਜਣ ਆਏ ਨੇ, ਮੇਰੇ ਬ੍ਰਦਰ ਆਸ਼ੀਸ਼ ਜੀ ਨੇ, ਮੇਅਰ ਪੰਨਾ ਲਾਲ ਭਾਟੀਆ ਜੀ ਨੇ, ਮੇਚਾ ਪੰਡਿਤ ਜੀ, ਐਮਸੀ ਸਾਹਿਬ ਨੇ, ਵਿਕਾਸ ਬੰਟੀ ਜੀ ਨੇ, ਸਾਡੇ ਬਹੁਤ ਸੀਨੀਅਰ ਲੀਡਰ ਨੇ ਔਰ ਸਾਡੇ ਆਰਗੇਨਾਈਜੇਸ਼ਨ ਦੇ ਪਠਾਨਕੋਟ ਦੇ ਸਭ ਤੋਂ ਸੀਨੀਅਰ ਜਿਹੜੇ ਬਬਲੀ ਭਾਜੀ ਨੇ, ਐਮਸੀ ਸਾਹਿਬ ਵੀ ਨੇ ਤੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਇੱਥੇ ਅਭਿਅਮ ਸ਼ਰਮਾ ਆਏ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਯੂਥ ਤੋਂ, ਕਾਂਗਰਸ ਤੋਂ, ਤੇ ਨਾਲ ਸਾਡੇ ਰਜਤ ਸ਼ਰਮਾ ਜੀ ਵੀ ਆਏ ਨੇ, ਸੁਸ਼ੀਲ ਸੋਨੀ ਜੀ ਇੱਥੇ ਨੇ। ਬਾਕੀ ਮੈਂ ਲੱਕੀ ਭਲਵਾਨ ਜੀ ਵੀ ਥੱਲੇ ਨੇ, ਹੋਰ ਬਾਕੀ ਨਾਮ ਤੇ ਬਹੁਤ ਨੇ, ਮਗਰ ਇਹ ਮੇਰੇ ਨਾਲ ਆਏ ਨੇ, ਇਹਨਾਂ ਦਾ ਬਹੁਤ ਬਹੁਤ ਮੈਂ ਸ਼ੁਕਰੀਆ ਅਦਾ ਕਰਦਾ। Thank you.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।